ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ ਸੁਖਦੇਵ ਚੌਧਰੀ ਜੀਰਕਪੁਰ ਤੋਂ। ਮੇਰੀ ਅੱਜ ਦੀ ਵੀਡੀਓ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਲਈ ਹੈ ਕਿ ਜੀਰਕਪੁਰ ਦੇ ਵਿੱਚ ਪਰਲ ਗਰੁੱਪ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਹਨ, ਕਿਉਂਕਿ ਤੁਸੀਂ ਜਦੋਂ ਸਰਕਾਰ 'ਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀਗਾ ਕਿ ਪਰਲ ਗਰੁੱਪ ਦੀਆਂ ਜਿੰਨੀਆਂ ਵੀ ਜ਼ਮੀਨਾਂ ਨੇ, ਉਹਨਾਂ ਨੂੰ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ ਜਾਣਗੇ, ਔਰ ਖਾਸ ਤੌਰ ਤੇ ਮਾਲਵਾ ਇਲਾਕਾ ਹੈ, ਉਹਨਾਂ ਦਾ ਬਹੁਤ ਜ਼ਿਆਦਾ ਪੈਸਾ ਸੀਗਾ। ਔਰ ਮੈਂ ਹੁਣ ਜੀਰਕਪੁਰ ਦੇ ਵਿੱਚ ਜਿਹੜੀ PR 7, ਜਿਸ ਨੂੰ ਅਸੀਂ ਏਅਰਪੋਰਟ ਰੋਡ ਕਹਿੰਦੇ ਹਾਂ ਜੀਰਕਪੁਰ ਦੇ ਅੰਦਰ, ਉੱਥੇ ਕੁਝ ਪ੍ਰੋਜੈਕਟ ਨੇ ਜਿਨ੍ਹਾਂ ਨੇ ਫਲੈਟ ਹੀ ਪਰਲ ਗਰੁੱਪ ਦੀ ਜ਼ਮੀਨ ਤੇ ਬਣਾ ਦਿੱਤੇ, ਜਿਨ੍ਹਾਂ ਉੱਪਰ FIR ਵੀ ਦਰਜ ਨੇ ਔਰ ਪ੍ਰੋਜੈਕਟਾਂ ਦੇ ਉੱਪਰ ਸਟੇ ਵੀ ਹੈ। ਕੋਰਟ ਵੱਲੋਂ, ਜਿਹੜਾ ਲੋਧਾ ਕਮੇਟੀ ਹੈ ਸੁਪਰੀਮ ਕੋਰਟ ਦੀ, ਉਹਦੇ ਵੱਲੋਂ ਸਟੇ ਵੀ ਹੈ ਉਹਨਾਂ ਦੀਆਂ ਜ਼ਮੀਨਾਂ ਤੇ। ਲੇਕਿਨ ਜਿਹੜੇ ਨਗਰ ਕੌਂਸਲ ਦੇ ਅਫਸਰ ਨੇ, ਉੱਚ ਅਧਿਕਾਰੀ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਲੋਕਾਂ ਦਾ ਪੈਸਾ ਫਸ ਰਿਹਾ ਹੈ ਤੇ ਜਿਹੜੇ ਪਹਿਲਾਂ ਪਰਲ ਗਰੁੱਪ ਦੇ ਵਿੱਚ ਜਿਨ੍ਹਾਂ ਨੇ ਪੈਸਾ ਲਗਾਇਆ ਹੈ, ਉਹਨਾਂ ਨੂੰ ਕੋਈ ਨਿਆਂ ਨਹੀਂ ਮਿਲ ਰਿਹਾ। ਕਿਰਪਾ ਕਰਕੇ ਜੀਰਕਪੁਰ ਦੇ ਵਿੱਚ PR 7 ਦੇ ਉੱਪਰ ਬਣ ਰਹੇ ਪ੍ਰੋਜੈਕਟਾਂ ਉੱਪਰ ਸਟੇ ਲਗਾਇਆ ਜਾਵੇ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਵਿੱਚੋਂ ਇੱਕ ਪ੍ਰੋਜੈਕਟ ਐਸਕੋਨ ਪ੍ਰਾਈਮਰਾ ਤਾਂ ਸੜਕ ਦੇ ਉੱਪਰ 50 ਫੁੱਟ ਦੇ ਕਰੀਬ ਕਰੀਬ ਉਸਨੇ ਸੜਕ ਦੇ ਉੱਤੇ ਕਬਜ਼ਾ ਕਰ ਲਿਆ ਹੈ, ਜਿਸ ਦੀ ਇਤਨੀ ਵਾਰ ਕੰਪਲੇਂਟ ਕਰਨ ਦੇ ਬਾਵਜੂਦ ਨਗਰ ਕੌਂਸਲ ਦੇ ਅਫਸਰ ਉਹਨੂੰ ਬਚਾਉਣ ਵਾਸਤੇ ਪੱਬਾਂ ਭਾਰ ਹੋਏ ਨੇ। ਪਰਲ ਗਰੁੱਪ ਦੀਆਂ ਜ਼ਮੀਨਾਂ ਜਿਹੜੀ 40 ਕਰੋੜ ਰੁਪਏ ਏਕੜ ਦਾ ਰੇਟ ਹੈ ਅੱਜ ਦੇ ਟਾਈਮ 'ਚ, ਤੇ ਇੰਨੀਆਂ ਜ਼ਮੀਨਾਂ ਕਰੀਬ ਕਰੀਬ 70 ਏਕੜ ਦੇ ਕਰੀਬ ਜ਼ਮੀਨ ਹੈ। ਕਿਰਪਾ ਕਰਕੇ ਉਸ ਪੈਸੇ ਨੂੰ ਲੋਕਾਂ ਨੂੰ ਵਾਪਸ ਮੋੜੋ ਔਰ ਇਹਨਾਂ ਉੱਪਰ ਕਾਰਵਾਈ ਕਰੋ। ਨਾ ਲੋਕ ਉਹ ਫਲੈਟ ਲੈਣ, ਨਾ ਉਹ ਡੁੱਬਣਗੇ। ਇਹ ਟਵਿਨ ਟਾਵਰ ਬਣ ਰਹੇ ਨੇ। ਕਿਰਪਾ ਕਰਕੇ ਮੁੱਖ ਮੰਤਰੀ ਸਾਹਿਬ, ਪਰਲ ਗਰੁੱਪ ਦੀਆਂ ਜ਼ਮੀਨਾਂ ਉੱਪਰ ਬਣ ਰਹੇ ਫਲੈਟ ਜੀਰਕਪੁਰ ਦੇ ਵਿੱਚ, ਉਹਨਾਂ ਉੱਪਰ ਕੰਟਰੋਲ ਕਰੋ। ਧੰਨਵਾਦ ਜੀ।